ਹੈਲੋ।
ਹੈਲੋ, ਹਾਂਜੀ ਅੰਕਲ ਜੀ, ਮੈਂ ਜੋਤੀ ਬੋਲਦੀ ਹਾਂ।
ਅੱਛਾ, ਜੋਤੀ ਡਰਾਈ ਕਲੀਨਰ ਆਪਣਾ ਹੀ ਹੈ ਨਾ?
ਹਾਂਜੀ।
ਹਾਂ, ਤੇ ਮੈਂ ਕੋਟ ਪੈਂਟ ਦਿੱਤਾ ਸੀ ਤੁਹਾਨੂੰ ਡਰਾਈ ਕਲੀਨ ਕਰਨ ਵਾਸਤੇ।
ਹਾਂ, ਉਹ ਆਂਟੀ ਨੇ ਫੜਾਇਆ ਸੀਗਾ ਇੱਕ ਦਿਨ, ਅਸੀਂ ਆਏ ਹੋਏ ਸੀ ਉੱਧਰ, ਤਾਂ ਫੜਾਤਾ ਸੀ ਉਹਨਾਂ ਨੇ।
ਅੱਛਾ, ਤੇ ਆਂਟੀ ਤਾਂ ਤੇਰੀ ਪੇਕੀ ਗਈ ਹੋਈ ਹੈ ਨਾ ਅੱਜ?
ਹਾਂ, ਉਹ ਰੈਡੀ ਕਰਕੇ ਰੱਖਤਾ, ਇੱਕ ਦੋ ਚੀਜ਼ਾਂ ਉਹਦੇ ਵਿੱਚ ਹੋਰ ਵੀ ਐਡ ਔਨ ਕਰਨ ਵਾਲੀਆਂ ਸੀਗੀਆਂ, ਉਹ ਵੀ ਅਸੀਂ ਪੈਕ ਕਰਤੀਆਂ ਅਤੇ ਵਧੀਆ ਬਣਾ ਕੇ ਰੱਖਤਾ। ਤੁਹਾਡਾ ਪ੍ਰੈਸ ਵੀ ਹੈਗਾ। ਆਂਟੀ ਨੇ ਕਿਹਾ ਸੀਗਾ ਵੀ ਛੇਤੀ ਤੋਂ ਛੇਤੀ ਕਰਕੇ ਦਿਓ, ਪਰ ਫਿਰ ਮੈਂ ਫੋਨ ਕੀਤਾ ਆਂਟੀ ਨੂੰ ਇੱਕ ਦਿਨ, ਉਹ ਕਹਿੰਦੇ ਵੀ ਤੇਰੇ ਅੰਕਲ ਦਾ ਜਾਣਾ ਤਾਂ ਕੈਂਸਲ ਹੋ ਗਿਆ, ਉਹ ਤਾਂ ਨਹੀਂ ਜਾਂਦੇ ਗੇ, ਮੈਂ ਗਈ ਹੋਈ ਹੈਗੀ।
ਅੱਛਾ।
ਤਾਂ ਵੀ ਮੈਂ ਹੀ ਜਾਣਾ ਹੈਗਾ, ਅੰਕਲ ਨੇ ਤਾਂ ਤੁਹਾਡੇ ਨੇ ਜਾਣਾ ਨਹੀਂ, ਕੋਈ ਨਹੀਂ, ਬਾਅਦ 'ਚ ਤੁਹਾਡੇ ਅੰਕਲ ਲੈ ਜਾਣਗੇ।
ਅੱਛਾ। ਤੇ ਤੁਸੀਂ ਦੁਕਾਨ 'ਤੇ ਹੀ ਹੋ ਇਸ ਟਾਈਮ? ਫਿਰ ਮੈਂ ਆਵਾਂ?
ਹਾਂਜੀ ਅੰਕਲ ਜੀ, ਅਸੀਂ ਦੁਕਾਨ 'ਤੇ ਸੀਗੇ।
ਅੱਛਾ, ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਮੈਨੂੰ ਅੰਕਲ ਕਿਹੜੇ ਪਾਸੋਂ ਕਹਿਣ ਲੱਗੇ? ਮੈਂ ਤੁਹਾਨੂੰ ਕੋਈ ਬੁੱਢਾ ਲੱਗਦਾ? ਮੈਂ ਕੋਈ ਬਾਬਾ ਲੱਗਦਾ 70 ਸਾਲ ਦਾ ਤੁਹਾਨੂੰ?
ਨਹੀਂ, ਬੁੱਢਾ ਤਾਂ ਨਹੀਂ ਲੱਗਦੇ ਗੇ ਤੁਸੀਂ। ਮੇਰੇ ਪਾਪਾ ਵੀ ਤੁਹਾਡੇ ਵਧੀਆ ਖਾਸ ਫਰੈਂਡ ਹੈਗੇ, ਰਹੇ ਹੋਏ ਹੈਗੇ, ਤਾਂ ਕਰਕੇ ਮੈਂ ਤੁਹਾਨੂੰ ਅੰਕਲ ਕਹਿ ਦਿੰਦੀ ਹੈਗੀ ਵੀ।
ਤੇ ਜੇ ਤੇਰੇ ਪਾਪਾ ਦਾ ਫਰੈਂਡ ਹੈ ਤੇ ਜੇ ਤੇਰਾ ਫਰੈਂਡ ਬਣ ਜਾਂਦਾ ਫਿਰ ਕੀ ਹੈ?
ਹਾਂ, ਫਰੈਂਡ ਹੀ ਹੁੰਦੇ ਹੈਗੇ, ਅੰਕਲ ਕਿਹੜਾ ਫਰੈਂਡ ਨਹੀਂ ਹੁੰਦੇ ਗੇ ਵੀ।
ਹਾਂ, ਮੈਂ ਉਹੀ ਕਹਿੰਦਾ ਵੀ ਗਲਤ ਤੈਨੂੰ ਗਲਤ ਲੱਗਿਆ ਹੋਵੇ ਤਾਂ ਉਹਦੇ ਲਈ ਸੌਰੀ ਬੋਲਦਾ ਮੈਂ। ਮੈਂ ਕੁਛ ਤੈਨੂੰ ਇਹ ਤੈਨੂੰ ਬੁਰਾ ਤਾਂ ਨਹੀਂ ਕਹਿ ਰਿਹਾ, ਮੈਂ ਇਹੀ ਕਹਿ ਰਿਹਾ ਜੇ ਤੇਰੇ ਡੈਡੀ ਦਾ ਫਰੈਂਡ ਆ ਤਾਂ ਤੇਰਾ ਫਰੈਂਡ ਵੀ ਤਾਂ ਬਣ ਸਕਦਾ ਕਿ ਨਹੀਂ ਬਣ ਸਕਦਾ?
ਹਾਂਜੀ ਅੰਕਲ ਜੀ, ਮੈਂ ਤੁਹਾਨੂੰ ਮਨਾ ਕਿੱਥੋਂ ਕੀਤਾ ਹੈਗਾ? ਮੈਂ ਮਨਾ ਕਿਹਾ ਹੀ ਨਹੀਂ ਤੁਹਾਨੂੰ ਇਸ ਗੱਲ ਦਾ, ਤਾਂ ਮੈਂ ਕਿਹਾ ਹੈਗਾ ਵੀ ਹਾਂਜੀ, ਬਣ ਸਕਦੇ ਹੋ ਫਰੈਂਡ ਤੁਸੀਂ।
ਚਲੋ। ਅੱਛਾ, ਤੇ ਫਿਰ ਦੋਸਤੀ ਨੂੰ ਆਪਾਂ ਅਗਾਂਹ ਵਧਾਈਏ, ਦੋਸਤੀ ਦੇ ਹੱਥ ਨੂੰ।
ਮੈਂ ਸਮਝੀ ਨਹੀਂ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਦੋਸਤੀ ਦੀ ਗੱਲ ਨੂੰ ਐਵੇਂ ਅਗਾਂਹ ਵਧਾਉਣ ਨੂੰ ਕਹਿੰਦਾ ਵੀ ਤੁਸੀਂ ਆਪਣੇ ਦਿਲ ਦੀ ਗੱਲਾਂ ਮੇਰੇ ਨਾਲ ਸ਼ੇਅਰ ਕਰ ਲਿਆ ਕਰੋ, ਤੇਰੀ ਆਂਟੀ ਤਾਂ ਹੁੰਦੀ ਨਹੀਂ ਘਰੇ, ਮੈਂ ਮੇਰੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਕਰੂੰਗਾ, ਇਹੀ ਹੈ।
ਹਾਂ, ਕਿਉਂ ਨਹੀਂ।
ਹਾਂ, ਤੇ ਫਿਰ ਦਿੱਕਤ।
ਬਹੁਤ ਚੀਜ਼ਾਂ ਹੁੰਦੀਆਂ ਹੈਗੀਆਂ ਪਰਸਨਲ, ਜਿਹੜੇ ਆਪਾਂ ਆਪਦੇ ਪੇਰੈਂਟਸ ਨੂੰ ਨਹੀਂ ਦੱਸ ਸਕਦੇ, ਦੋਸਤ ਨੂੰ ਦੱਸ ਸਕਦੇ, ਚੰਗੇ ਦੋਸਤ ਨੂੰ ਦੱਸ ਸਕਦੇ ਹੈਗੇ।
ਤੇ ਫਿਰ ਮੇਰੇ ਹੁੰਦੇ ਤੈਨੂੰ ਕੋਈ ਫਰੈਂਡਸ ਦੀ ਜ਼ਰੂਰਤ ਹੈਗੀ ਕਿ? ਪਹਿਲਾਂ ਇਹ ਦੱਸ ਪਹਿਲਾਂ, ਫਰੈਂਡਸ ਨੂੰ ਨਹੀਂ ਦੱਸ ਸਕਦੇ, ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ ਕਮਲੀ ਜਿਹੀ ਕੁੜੀਏ।
ਨਹੀਂ, ਬਿਲਕੁਲ ਵੀ ਨਹੀਂ। ਤੁਹਾਡੇ ਹੁੰਦੇ ਮੈਨੂੰ ਕੀ ਲੋੜ ਹੈਗੀ ਕਿਸੇ ਹੋਰ ਫਰੈਂਡ ਦੀ।
ਅੱਛਾ, ਤੇ ਫਿਰ ਤੇਰੀ ਆਂਟੀ ਤਾਂ ਹੈ ਨਹੀਂ ਅੱਜ, ਤੇ ਫਿਰ ਕੋਈ ਬਾਜ਼ਾਰ ਕਨੀ ਦਾ ਬਣਾਈਏ ਪ੍ਰੋਗਰਾਮ, ਨਾਲੇ ਮੈਂ ਦੁਕਾਨ ਤੇ ਇਕੱਲੀ ਹਾਂ ਤਾਂ ਮੈਂ ਤੇਰੇ ਕੋਲੇ ਆ ਜਾਂਦਾ। ਜੇ ਆਸੇ ਪਾਸੇ ਆਂਟੀ ਹੈ ਨੀ ਗੀ ਇੱਥੇ ਤੇਰੀ, ਤੇ ਤੂੰ ਆਹ ਦੇਖ ਪਹਿਲਾਂ ਮੈਨੂੰ, ਤੇ ਇੱਕ ਤੁਹਾਡੇ ਨਾਲ ਦੀ ਜਿਹੜੀ ਉਹਨਾਂ ਵਾਲੀ ਗੁਪਤੇ ਵਾਲੀ ਦੁਕਾਨ ਹੈ, ਗੁਪਤਾ ਜਨਰਲ ਸਟੋਰ, ਉਹ ਖੁੱਲ੍ਹਾ ਹੈ ਕਿ ਨਹੀਂ?
ਅੱਛਾ, ਆਂਟੀ ਹੈ ਨਹੀਂ ਗੀ? ਉਹ ਤਾਂ ਖੁੱਲ੍ਹਾ ਹੈ ਜੀ, ਉਹ ਤਾਂ ਕਦੋਂ ਬੰਦ ਕਰਦੇ ਆ ਜੀ।
ਫਿਰ ਤੇ ਫਿਰ ਤਾਂ ਜਮੇ ਮਰਾਉਣ ਵਾਲੀ ਗੱਲ ਆ, ਉਹ ਮੈਨੂੰ ਜਾਣਕਾਰ ਹੈ, ਮੈਂ ਤੇਰੇ ਕੋਲੇ ਬੈਠੂੰਗਾ, ਕੋਈ ਦੁੱਖ ਸੁੱਖ ਵੀ ਨਹੀਂ ਕਰ ਸਕਦਾ।
ਫਿਰ ਕੀ ਕਰਿਆ ਜਾਵੇ?
ਤੂੰ ਐਂ ਕਰਨਾ ਫਿਰ, ਜੇ ਤੂੰ ਦੁਕਾਨ ਤੇ ਦੂਜੀਆਂ ਕੁੜੀਆਂ ਹੈ ਤੇਰੇ ਕੋਲੇ?
ਹੈਗੀਆਂ, ਪਰ ਮੈਨੂੰ ਗਿਫਟ ਵੀ ਚਾਹੀਦੇ ਨਾ ਜੀ, ਤੁਸੀਂ ਗਿਫਟ ਦਵਾਓਗੇ ਨਾ ਮੈਨੂੰ ਅੰਕਲ?
ਗਿਫਟ ਤਾਂ ਦਵਾਉਂਗਾ ਹੀ। ਪਹਿਲਾਂ ਤਾਂ ਮੇਰੀ ਗੱਲ ਸੁਣ, ਗਿਫਟ ਤੈਨੂੰ ਮੈਂ ਤਾਂ ਦਵਾਉਂਗਾ ਜੇ ਤੂੰ ਮੈਨੂੰ ਅੰਕਲ ਨਾ ਕਵੇਂ ਤਾਂ। ਤੂੰ ਮੇਰਾ ਨਾਮ ਲੈ ਲੈ, ਚੱਲ ਨਾਮ ਲੈ ਲੈ ਫਿਰ ਗਿਫਟ।
ਚਲੋ ਮੈਂ
ਕੀ ਨਾਮ ਹੈ, ਨਾਮ ਪਤਾ ਮੇਰਾ ਤੈਨੂੰ?
ਹਾਂਜੀ, ਸੁਰੇਸ਼।
ਹਾਂ ਹਾਂ, ਮੈਨੂੰ ਸੁਰੇਸ਼ ਕਹਿ ਲਾ ਤੂੰ, ਅੰਕਲ ਉਂਕਲ ਨਾ ਕਹਿ ਕਰ। ਅੰਕਲ ਕਹਿ ਕੇ ਨਾ ਤੂੰ ਜਮਾਂ ਹੀ ਮੈਨੂੰ ਐਵੇਂ ਫੱਟੀ ਪੋਚ ਦਿੰਦੀ ਹੈ ਤੂੰ ਮੇਰੀ।
ਹਾਂਜੀ ਸੁਰੇਸ਼ ਜੀ, ਹੁਣ ਠੀਕ ਹੈ?
ਹਾਂ ਸੁਰੇਸ਼, ਹਾਂ ਹੁਣ ਤਾਂ ਮੈਂ ਕਹਿੰਦਾ ਸਵਾਦ ਹੀ ਆ ਗਿਆ, ਹੁਣ ਤਾਂ ਗੱਲ ਹੀ ਕੋਈ ਨਹੀਂ।
ਹਾਂ ਸੁਰੇਸ਼ ਜੀ, ਤੁਸੀਂ ਮੈਨੂੰ ਗਿਫਟ ਦਿਵਾਓਗੇ ਨਾ?
ਆ ਤੂੰ ਐ ਮੈਨੂੰ ਦੱਸ ਪਹਿਲਾਂ, ਤੈਨੂੰ ਗਿਫਟ ਕੀ ਚਾਹੀਦਾ ਤੈਨੂੰ? ਤੂੰ ਮੇਰਾ ਕੰਮ ਕਰੇਂਗੀ ਨਾ ਮੇਰਾ ਫਿਰ?
ਕੀ ਕੰਮ?
ਉਹੀ ਕੰਮ ਜਿਹੜਾ ਕੰਮ ਤੇਰੀ ਆਂਟੀ ਕਰਦੀ ਹੁੰਦੀ, ਉਹੀ ਕੰਮ ਕਰਨਾ, ਹੋਰ ਕੀ ਕਰਨਾ ਹੈਗਾ?
ਮਤਲਬ ਕੀ ਕਰਦੇ ਹੁੰਦੇ ਆਂਟੀ?
ਆਂਟੀ ਜਦੋਂ ਮੇਰੇ ਨਾਲ ਵਿਆਹ ਕੇ ਆਏ ਸੀ ਤੇ ਉਹਨਾਂ ਨੇ ਮੇਰੇ ਨਾਲ ਪਹਿਲੀ ਰਾਤ ਨੂੰ ਕੀ ਕੰਮ ਕੀਤਾ ਸੀ, ਉਹੀ ਕੰਮ ਹੁਣ ਤੁਸੀਂ ਕਰਨਾ ਮੇਰੇ ਨਾਲ।
ਹਾਂ, ਉਹ ਕੀ ਹੁੰਦਾ ਹੈਗਾ?
ਲੈ ਕੇ ਮੈਂ ਤਾਂ ਐਡੀ ਕਿੰਨੀ ਉਮਰ ਹੋ ਗਈ ਤੇਰੀ, ਪਹਿਲਾਂ ਮੈਨੂੰ ਦੱਸੀ, ਅਣਜਾਣ ਕਿਉਂ ਬਣਦੀ ਆ ਤੂੰ ਤਾਂ?
ਮੈਂ 24 ਦੀ ਹੋ ਗਈ ਅੰਕਲ।
ਹਾਂ 24 ਦੀ ਹੋ ਗਈ ਤੇ ਉਹ ਕਹਿੰਦਾ ਨਾ ਲੜਕੀ ਕੀ ਸ਼ਾਦੀ 18 ਕੇ ਬਾਅਦ, ਸੰਤਾਨ ਉਸਕੀ 20 ਕੇ ਬਾਅਦ, 20 ਤੋਂ ਬਾਅਦ ਤਾਂ ਸੰਤਾਨ ਹੋ ਜਾਂਦੀ ਹੈ, ਤੇ ਤੁਹਾਨੂੰ ਇਹ ਨਹੀਂ ਪਤਾ ਵੀ ਕੀ ਕਰਦੇ ਹੁੰਦੇ ਵਿਆਹ ਤੋਂ ਬਾਅਦ?
ਪਤਾ ਹੈ, ਪਰ ਤੁਸੀਂ ਤਾਂ ਨਾ ਬਹੁਤ ਜ਼ਿਆਦਾ, ਮੈਨੂੰ ਡਰ ਲੱਗਦਾ ਨਾ, ਮੈਂ ਕਦੇ ਕੀਤਾ ਹੀ ਨੀ ਗਾ।
ਨਹੀਂ, ਡਰਨ ਵਾਲੀ ਗੱਲ ਨਹੀਂ, ਡਰਨ ਵਾਲੀ ਗੱਲ ਨਹੀਂ, ਡਰਨ ਵਾਲੀ ਗੱਲ ਨਹੀਂ, ਤੈਨੂੰ ਮੈਂ ਪਿਆਰ ਨਾਲ ਕਹਿੰਦਾ। ਤੇ ਆਪਾਂ ਨਾ ਮੇਰੀ ਗੱਲ ਸੁਣੋ, ਆਪਾਂ ਇੱਥੋਂ ਚੱਲਾਂਗੇ, ਮੈਂ ਗੱਡੀ ਲੈ ਕੇ ਆਊਂਗਾ ਤੇ ਤੂੰ ਦੁਕਾਨ ਤੇ ਤੂੰ ਕੁੜੀਆਂ ਨੂੰ ਬਿਠਾ ਦੀ। ਆਪਾਂ ਤੋਂ ਸਿਰਫ 12 ਕਿਲੋਮੀਟਰ ਤਾਂ ਹੈਗਾ ਪਾਤੜਾਂ ਸ਼ਹਿਰ ਜਿਹੜਾ, ਆਪਾਂ ਉੱਥੇ ਚੱਲ ਵੜਾਂਗੇ ਨਾ।
ਨਹੀਂ ਯਾਰ, ਨਹੀਂ, ਤੁਸੀਂ ਹੁਣ ਹੀ ਰੱਖ ਲਓ ਨਾ ਫਿਰ ਮੈਨੂੰ ਘਰੇ ਹੁਣ ਆਂਟੀ ਹੈ ਨੀ ਗੇ।
ਚੱਲ ਫਿਰ ਤੂੰ ਇੱਕ ਕੰਮ ਕਰ, ਤੂੰ ਇੱਕ ਕੰਮ ਕਰ, ਤੂੰ ਕੱਪੜੇ, ਮੇਰਾ ਕੋਟ ਪੈਂਟ ਰੈਡੀ ਹੈ ਨਾ?
ਹਾਂਜੀ, ਜਮਾ ਬਿਲਕੁਲ ਰੈਡੀ ਹੈ।
ਤੂੰ ਜੋ ਕੋਈ ਪ੍ਰੈਸ ਪ੍ਰੂਸ ਜੋ ਵੀ ਕਰਨੀ ਹੈ, ਮੈਂ ਘਰੇ ਬੈਠਾ ਇੱਥੇ, ਤੇ ਤੂੰ ਦੱਸ ਦੇ ਕੀ ਖਾਣਾ ਪੀਣਾ ਹੈਗਾ, ਮੈਂ ਜ਼ੋਮੈਟੋ ਤੋਂ ਆਰਡਰ ਕਰ ਦਿੰਦਾ ਤੇ ਆਪਾਂ ਘਰ ਦਾ ਹੀ ਬਣਾ ਲੈਂਦੇ ਹਾਂ ਪ੍ਰੋਗਰਾਮ ਫਿਰ ਇੱਥੇ।
ਜੋ ਤੁਹਾਨੂੰ ਪਸੰਦ ਹੈ ਉਹੀ ਤੁਸੀਂ ਆਰਡਰ ਕਰ ਦਿਓ।
ਨਹੀਂ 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 ਨਹੀਂ, ਜੋ ਤੂੰ ਨਾ ਨਾ ਜੋ ਜੋ ਗਿਫਟ ਤਾਂ ਜੋ ਤੂੰ ਕਹੇਂਗੀ ਉਹ ਤੈਨੂੰ ਦਵਾ ਦੂੰਗਾ ਨਾ, ਆਪਾਂ ਆਰਡਰ ਕਰ ਦਾਂਗੇ, ਐਮਾਜ਼ੋਨ ਤੋਂ ਮੰਗਾ ਲਈ ਨਾ ਤੇਰੇ ਐਡਰੈਸ ਤੇ, ਤੇਰੀ ਦੁਕਾਨ ਦੇ ਐਡਰੈਸ ਤੇ, ਜੋ ਮੇਰੀ ਜੋਤੀ ਨੂੰ ਪਸੰਦ ਹੋਊਗਾ ਆਪਾਂ ਉਹੀ ਮੰਗਾ ਲਾਂਗੇ ਖਾਣ ਪੀਣ ਨੂੰ ਨਾ।
ਪਰ ਮੇਰਾ ਗਿਫਟ ਯਾਦ ਰੱਖਿਓ ਨਾ ਤੁਸੀਂ। ਓਕੇ।
ਤੂੰ ਮੇਰੀ ਜਾਨ ਬਣ ਕੇ ਤੂੰ ਐਂ ਕਰ, ਤੂੰ ਕੋਟ ਪੈਂਟ ਲੈ ਕੇ ਨਾ,
ਹਾਂਜੀ ਸੁਰੇਸ਼ ਜੀ, ਤੁਸੀਂ ਵੀ ਮੇਰੀ ਜਾਨ ਬਣ ਜਾਣਾ।
ਜਾਨ ਬਣੂੰਗਾ, ਤੂੰ ਘਰ ਤਾਂ ਆ ਜਾ ਨਾ ਇੱਧਰ, ਕੋਟ ਪੈਂਟ ਫੜਾ ਜਾ ਘਰੇ ਆ ਕੇ ਇੱਧਰ। ਹੈਂ,
ਜ਼ਰੂਰ।
ਤੂੰ ਐਂ ਕਰ, ਕਿੰਨੇ ਚਿਰ ਚ ਆਉਂਦੀ ਆ ਫਿਰ ਮੇਰੇ ਕੋਲੇ, ਜਲਦੀ ਜਲਦੀ ਦੱਸ।
ਮੈਂ 2-3 ਮਿੰਟਾਂ, 2 ਮਿੰਟ ਮਤਲਬ ਵੀ ਮੈਂ ਤੁਹਾਨੂੰ 2-3 ਮਿੰਟਾਂ ਬਾਅਦ ਬੈਕ ਕਾਲ ਕਰਕੇ ਦੱਸਦੀ ਹਾਂ।
ਤੂੰ ਬੈਕ ਕਾਲ ਕਰਕੇ ਬਸ ਆਇਆ ਨਾ, ਜੋ ਮੈਂ ਬੁਲਾਵਾਂ ਹਾਣ ਦੀ ਏ, ਅੱਗੇ ਕੀ ਹੁੰਦਾ ਹੈਗਾ?
ਮੈਂ ਕਰਕੇ ਪਹਿਲਾਂ ਆਈ ਆਵਾਂ।
ਬਸ ਤੂੰ ਫਲਾਈ ਕਰਕੇ ਆ ਜਾ, ਵੇਖ ਲਈ ਕਿਤੇ ਫੰਗ ਫੁੰਗ ਨਾ ਤੜਾ ਲਈ ਰਾਹ 'ਚ, ਠੀਕ ਹੈ ਨਾ?
ਤੇ ਤੁਹਾਨੂੰ ਲਵਾਉਣੇ ਪੈਣਗੇ।
ਬਸ ਮੈਂ ਹੀ ਲਵਾ ਦੂੰਗਾ ਫਿਰ, ਤੇਰੇ ਸਿਉਣੇ ਦੇ ਫੰਗ ਲਾ ਕੇ ਭੇਜੂਗਾ। ਤੂੰ ਤੁੜਵਾਈ ਨਾ ਪਹਿਲਾਂ, ਤੈਨੂੰ ਕਿਤੇ ਹੋਰ ਹੋ ਜੇ ਕੁਛ। ਭੱਜ ਕੇ ਆ ਜਾ ਜੀ।
ਨਹੀਂ ਨਹੀਂ, ਜਦੋਂ ਮੈਂ ਤੁਹਾਨੂੰ ਹਾਂ ਕਰਤੀ, ਮੈਂ ਫੰਗ ਵਿਚਾਲੇ ਥੋੜ੍ਹੀ ਤੜਵਾਉਂਗੀ, ਤੁਹਾਡੇ ਕੋਲੇ ਤੜਵਾਉਂਗੀ।
ਹੂੰ, ਬਸ ਫਿਰ ਭੱਜੀ ਆ ਛੇਤੀ ਛੇਤੀ।
ਠੀਕ ਹੈ।